ਦੇ ਕੋ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਦੇਸ਼ ਦੀ ਰਾਸ਼ਟਰਪਤੀ ਜੀ ਦਾ ਜਿਨ੍ਹਾਂ ਨੇ ਇਹ ਜਿਹੜੀ ਮੰਗ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜਾ ਪੰਜਵਾ ਤੱਕ ਤੇ ਸਾਡਾ ਸ੍ਰੀ ਦਮਦਮਾ ਸਾਹਿਬ ਉਸ ਤੱਕਤ ਨੂੰ ਇਨਕਲੂਡ ਕਰਨ ਵਾਸਤੇ ਕਿਉਂਕਿ ਜਿਹੜਾ ਐਕਟ ਬਣਿਆ ਸੀ ਔਰ ਐਕਟ ਤੋਂ ਬਾਅਦ ਤੱਕਤ ਸਾਹਿਬ ਦੀ ਜਿਹੜੀ ਮਾਨਤਾ ਬਣੀ ਉਸ ਤੋਂ ਬਾਅਦ ਲਗਾਤਾਰ ਇਹ ਡਿਮਾਂਡ ਰਹੀ ਹੈ ਕਿ ਦਿੱਲੀ ਕਮੇਟੀ ਦੇ ਵਿੱਚ ਇਸ ਤਰੀਕੇ ਦੇ ਨਾਲ 51 ਮੈਂਬਰ ਨੇ ਔਰ ਚਾਰ ਤਖਤਾ ਦੀ ਅਦੇ ਵਿੱਚ ਇਨਵੋਲਵਮੈਂਟ ਹੁੰਦੀ ਸੀ ਔਰ 55 ਦਾ ਹਾਊਸ ਹੁੰਦਾ ਸੀ ਹੁਣ ਜੋ ਇਹ ਉਹਨਾਂ ਨੇ ਮੰਗ ਪੂਰੀ ਕੀਤੀ ਹੈ ਔਰ ਪੰਜਵਾਂ ਤਖਤ ਜਿਹੜਾ ਸਾਬੋ ਕੀ ਤਲਵੰਡੀ ਸ਼੍ਰੀ ਦਮਦਮਾ ਸਾਹਿਬ ਉਹਨਾਂ ਨੂੰ ਇਨਕਲੂਡ ਕੀਤਾ ਔਰ ਇਹ ਹੁਣ 55 ਜਗ੍ਹਾ 56 ਜਿਹੜੇ ਮੈਂਬਰ ਹੋਣਗੇ ਜਿਹੜੇ ਇਹ ਪੰਜ ਸਿੰਘ ਸਾਹਿਬ ਹੁੰਦੇ ਨੇ ਇਹਨਾਂ ਦਾ ਕੋਈ ਵੋਟਿੰਗ ਰਾਈਟ ਨਹੀਂ ਹੁੰਦਾ ਮਗਰ ਇਹਨਾਂ ਦੀ ਨਿਗਰਾਨੀ ਇਹਨਾਂ ਦੀ ਦੇਖਰੇਖ ਦੇ ਵਿੱਚ ਇਹ ਚੋਣ ਹੋਣ ਇਸ ਗੁਰਦੁਆਰਾ ਕਮੇਟੀ ਚੱਲੇ ਇਸ ਕਰਕੇ ਇਹਨਾਂ ਨੂੰ ਇਨਕਲੂਡ ਕੀਤਾ ਗਿਆ ਸੋ ਮੈਂ ਇਸ ਸਟੈਪ ਨੂੰ ਜਿਹੜੀ ਸਰਕਾਰ ਨੇ ਲਿਆ ਰਾਸ਼ਟਰਪਤੀ ਜੀ ਨੇ ਲਿਆ ਮੈਂ ਉਹਨਾਂ ਦਾ ਧੰਨਵਾਦ ਕਰਦਾ ਸਰ ਕੀ ਨੋਟੀਫਿਕੇਸ਼ਨ ਇਸ ਤਰੀਕੇ ਨਾਲ ਜਾਰੀ ਹੋਆ ਗਜ਼ਟ ਮੇਂ ਸ਼ਾਮਿਲ ਹੋ ਗਏ ਹੈ ਇਹ ਐਕਟ ਦੇ ਅੰਦਰ ਜੋ ਗੁਦਵਾਰਾ ਕਮੇਡੀ ਦਾ ਐਕਟ ਹੈ ਉਸਮੇ ਸ਼ਾਮਿਲ ਹੋ ਚੁਕਿਆ ਦੇਖੋ ਬਿਲਕੁਲ ਇਹ ਜਿਹੜੀ ਜਦ ਸਾਰਾ ਕੁਝ ਸਰਕਾਰੀ ਤੌਰ ਦੇ ਉੱਤੇ ਰਾਸ਼ਟਰਪਤੀ ਕੋਲੋਂ ਜਦੋਂ ਕੁਝ ਪਾਸ ਹੋ ਗਿਆ ਜਿਹੜੀ ਇਹਦੀ ਫਾਰਮੈਲਿਟੀਆਂ ਨੇ ਡਿਪਾਰਟਮੈਂਟ ਨੇ ਕਰਨੀਆਂ ਨੇ ਔਰ ਮੈਨੂੰ ਲੱਗਦਾ ਹੈ ਕਿ ਜਦ ਵੀ ਅਗਲੀ ਹਾਊਸ ਬਣੇਗਾ ਜਦ ਵੀ ਅਗਲੀ ਇਲੈਕਸ਼ਨਸ ਦੇ ਵਿੱਚ ਅੰਜਸ ਸਿੰਘ ਸਵਾਨ ਨੂੰ ਸੱਦਾ ਦਿੱਤਾ ਜਾਏਗਾ ਉਸ ਤੋਂ ਪਹਿਲੇ ਪਹਿਲੇ ਸਾਰਾ ਕੁਝ ਕਲੀਅਰ ਹੋ ਜਾਏਗਾ ਜੋ ਮੇਨ ਹਰਡਲ ਸੀ ਮੇਨ ਪ੍ਰੋਬਲਮਸ ਸੀ ਉਹ ਸਾਰੀਆਂ ਹੁਣ ਦੂਰ ਹੋ ਗਈਆਂ ਔਰ ਆਨਮਲੇ ਸਮਝ ਦੇ ਵਿੱਚ ਜਿਹੜੀਆਂ ਉਹ ਜਦ ਹਾਊਸ ਲੱਗੇਗਾ ਤੇ 55 ਦੀ ਜਗਾ 56 ਮ ਬਣਾ ਨੂੰ ਜਿਹੜਾ ਸੱਦਾ ਦਿੱਤਾ ਜਾਏਗਾ 24 ਤਾਰੀਖ ਦਾ ਨੋਟੀਫਿਕੇਸ਼ਨ ਇਹ ਆਇਆ ਹੈ 25 ਤਾਰੀਖ ਨੂੰ ਚੋਣ ਹੈ ਕਿ ਡਾਇਰੈਕਟਰ ਗੁਰਦੁਆਰਾ ਕੋ ਇਸ ਇਹ ਨਾਮ ਕੀ ਚਰਚਾ ਜੋ ਹੈ ਉਹ ਚੋਣ ਵਿੱਚ ਕਰਨੀ ਚਾਹੀਦੀ ਦੇਖੋ ਨਹੀਂ ਇਤਨੀ ਜਲਦੀ ਉਹਨਾਂ ਦੇ ਪਾਸ ਕੋਈ ਓਨੀ ਆਈਆਂ ਕਿ ਇਹਦੇ ਵਿੱਚ ਜਿਹੜੇ ਉਹਨਾਂ ਨੇ ਅਮੈਂਡਮੈਂਟਸ ਕੀਤੀਆਂ ਨੇ ਔਰ ਇੱਕਦਮ ਆਂਦੇ ਐਕਟ ਦੇ ਵਿੱਚ ਕਰਨ ਵਾਸਤੇ ਉਹਨਾਂ ਦਾ ਵੀ ਸਰਕਾਰੀ ਪ੍ਰੋਸੈਸ ਹੈਗਾ ਸੋ ਇਸ ਵਾਰੀ ਨਹੀਂ ਆਇਆ ਤਾਂ ਅਗਲੀ ਵਾਰ ਆ ਜਾਏਗਾ ਮਗਰ ਜਿਹੜੀ ਸਾਡੀ ਦੇਖਣ ਦੀ ਗੱਲ ਹੈ ਕਿ ਜਿਹੜੀ ਸਾਡੀ ਮੰਗ ਰਹੀ ਹੈ ਇਹਨਾਂ ਸਾਲਾਂ ਤੋਂ ਉਹ ਮੰਗਾਂ ਜੀ ਪੂਰੀ ਹੋਈ ਹੈ ਔਰ ਤਖਤ ਸਾਹਿਬ ਦੀ ਜਿਹੜੀ ਰੈਕਗਨਿਸ਼ਨ ਹੈ ਉਹਨੂੰ ਅੱਜ ਦਿੱਲੀ ਦੀ ਸਰਕਾਰ ਦੇਸ਼ ਦੀ ਸਰਕਾਰ ਵੀ ਉਹਨੂੰ ਮੰਨ ਰਹੀ ਹੈ ਗੁਰੂ ਤੇਗ ਬਹਾਦਰ ਜੀ ਦਾ ਜੋ ਸਹੀਦੀ ਸਦਬ ਦੀ ਆ ਰਹੀ ਹੈ ਉਸ ਨੂੰ ਕਿਸ ਤਰੀਕੇ ਸੇ ਕਿਆ-ਕਿਆ ਕਾਰਜਕ੍ਰਮ ਜੋ ਹੈ ਉਹ ਕੀਏ ਜਾ ਰਹੇ ਕਿਉਂਕਿ ਨਈ ਕਮੇਟੀ ਦਾ ਗਠਨ ਕੀਤਾ ਗਿਆ ਹੈ ਦੇਖੋ ਗੁਰਤੇਗ ਬਾਦ ਸਾਹਿਬ ਦੀ ਜਿਹੜੀ 350 ਸਾਲਾਂ ਸ਼ਤਾਬਦੀ ਨਵੰਬਰ ਦੇ ਵਿੱਚ ਆਣੀ ਹੈ ਅਸੀਂ ਪ੍ਰੋਗਰਾਮ ਰੱਖਿਆ ਹੈ ਕਿ ਹਰ ਮਹੀਨੇ ਵੱਡੇ ਪੱਦਰ ਦੇ ਉੱਤੇ ਕੋਈ ਨਾ ਕੋਈ ਐਸਾ ਪ੍ਰੋਗਰਾਮ ਕਰੀਏ ਇਸ ਮਹੀਨੇ ਦੇ ਵਿੱਚ ਵੀ ਜੁਲਾਈ ਦੇ ਮਹੀਨੇ ਦੇ ਵਿੱਚ ਵੀ ਹੋਏਗਾ ਅਗਸਤ ਵਿੱਚ ਵੀ ਸਤੰਬਰ ਵਿੱਚ ਵੀ ਅਕਤੂਬਰ ਵਿੱਚ ਵੀ ਔਰ ਨਵੰਬਰ ਲਗਾਤਾਰ ਪੂਰਾ ਮਹੀਨਾ ਜਿਹਦੇ ਵਿੱਚ ਵੱਖਰੇ-ਵੱਖਰੀਆਂ ਨਗਰ ਕੀਰਤਨਾਂ ਆਣਗੇ ਵੱਖਰੇ-ਵੱਖਰੇ ਕੀਰਤਨ ਦਰਬਾਰ ਕੀਤੇ ਜਾਣਗੇ ਔਰ ਜਿਹੜੇ ਸਾਡੇ ਸੈਮੀਨਾਰਸ ਨੇ ਐਸੇ ਇਤਿਹਾਸ ਦੇ ਉੱਤੇ ਗੁਰਦੇਵ ਸਾਹਿਬ ਦੇ ਇਤਿਹਾਸ ਦੇ ਉੱਤੇ ਉਹ ਕਰਾਇਆ ਜਾਣਗੇ ਸਰਬ ਧਰਮ ਸੰਮੇਲਨ ਕਰਾਇਆ ਜਾ ਰਿਹਾ ਇਹ ਸਾਰੀਆਂ ਤਿਆਰੀਆਂ ਸ਼ੁਰੂ ਕੀਤੀਆਂ ਜਾ ਰਹੀਆਂ ਔਰ ਕੱਲ ਅਸੀਂ ਇਹਦੇ ਉੱਤੇ ਇੱਕ ਉੱਚ ਪੱਧਰੀ ਮੀਟਿੰਗ ਵੀ ਰੱਖ ਰਿਹਾ ਜਿਹੜੇ ਮੈਂਬਰਸ ਦੀ ਡਿਊਟੀ ਲਗਾਈ ਗਈ ਹੈ ਕਿ ਨਗਰ ਕੀਰਤਨਸ ਨੂੰ ਸਾਰੇ ਤੁਸੀਂ ਆਪਣੇ ਹਿਸਾਬ ਦੇ ਨਾਲ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਦਿੱਲੀ ਲੈ ਕੇ ਆਣਾ ਔਰ ਜਿਹੜੇ ਬਾਹਰੋਂ ਆ ਰਹੇ ਨੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਮੈਨੇਜ ਕਰਨਾ ਸਰਕਾਰ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ ਦਿੱਲੀ ਸਰਕਾਰ ਦੇ ਨਾਲ ਕਿਉਂਕਿ ਉਹਨਾਂ ਨੇ ਵੀ اپنی ਇੱਛਾ ਦੀ ਜਤਾਈਏ ਕਿ ਉਹ ਵੀ ਸ਼ਤਾਬਦੀ ਦੇ ਵਿੱਚ ਹਿੱਸਾ ਪਾਣਾ ਚਾਹੁੰਦੇ ਨੇ ਸੋ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਕਿ ਭਈ ਜੋ ਵੀ ਤੁਸੀਂ ਸਰਕਾਰੀ ਤੌਰ ਤੇ ਅਨਾਉਂਸਮੈਂਟਸ ਕਰਨੀਆਂ ਨੇ ਉਹ ਵਖਰੀਆਂ ਨੇ ਕਿਉਂਕਿ ਉਹਨਾਂ ਨੇ ਦਿੱਲੀ ਕਮੇਟੀ ਦੇ ਨਾਲ-ਨਾਲ ਆਪਣੇ ਅਲੱਗ-ਅਲੱਗ ਇੰਟੈਲੈਕਚੁਅਲਸ ਨੂੰ ਵੀ ਉੱਥੇ ਬੁਲਾਇਆ ਸੀ ਸੋ ਇਹ ਜਿੱਥੇ ਮਨਾਨ ਦੀ ਉਹ ਪ੍ਰੋਗਰਾਮ ਨੂੰ ਹੈਗੀ ਗੱਲ ਅਸੀਂ ਉਹਨਾਂ ਨੂੰ ਕਿਹਾ ਕਿ ਇਹ ਜਿਹੜੀ ਦੇਖ ਰਹੇ ਕਿ ਹੈ ਅਦੀ ਮਾਨ ਮਰਿਆਦਾ ਗੁਰੂ ਘਰ ਦੀ ਸਾਮੰਦ ਦੀ ਇਹ ਜ਼ਿੰਮੇਵਾਰੀ ਹਮੇਸ਼ਾ ਦਿੱਲੀ ਸੇ ਗੁਰਦਾਰਾ ਪ੍ਰਬੰਧਕ ਕਮੇਟੀ ਕੋ ਰਹਿੰਦੀ ਹੈ ਔਰ ਅਸੀਂ ਆਪਣੇ ਅੰਡਰ ਰੱਖ ਕੇ ਹੀ ਚੱਲਾਂਗੇ बाकी जरा सहयोग होगा उसके उत्ते भी चर्चा चल रही है सर जिस तरीके से आखिर अभी हाल ही में चुनाव हुए आप अध्यक्ष बने हैं जगदीप सिंह कालो महासचिव बने हैं क्या लगता है कि जो जिम्मेदारियां हैं स्कूलों की हैं हॉस्पिटल की है या फिर इंस्टीट्यूट की है वो जिम्मेदारी जो मेंबर हैं उनको कब तक दी जाएगी क्योंकि अभी वहां पर कोई नहीं है क्योंकि जो पिछली कमेटी थी वो विजोद हो गई है और आने वाले दिनों में कब तक ये जो कमेटी है ਜਰਮਨੀ ਜਾਂ ਇਹ ਉਹ ਕਬ ਤੱਕ ਬੰਨ੍ਹਦਾ ਹੈ ਦੇਖੋ ਇਹ ਕਹਿਣਾ ਗਲਤ ਹੈ ਕਿ ਉੱਥੇ ਕੋਈ ਨਹੀਂ ਹੈਗਾ ਉੱਥੇ ਐਜ਼ ਇਟ ਇਜ਼ ਸਾਡੇ ਮੈਂਬਰ ਸਾਹਿਬਾਨ ਕੰਮ ਕਰ ਰਹੇ ਨੇ ਸਿਰਫ ਉਹਨਾਂ ਕੋਲ ਸਾਈਨਿੰਗ ਅਥਾਰਟिटीज ਨਹੀਂ ਨੇ ਜਿਹੜੀ ਮਗਰ ਦੇਖ ਰੇ ਜਿਹੜੀ ਹੈ ਉਹ ਉਹਦੇ ਉੱਤੇ ਪੂਰੀ ਨਜ਼ਰ ਰੱਖੀ ਜਾ ਰਹੀ ਹੈ ਸਕੂਲਾਂ ਚ ਵੀ ਹੋਵੇ ਚਾਹੇ ਸਾਡੇ ਹਸਪੀਟਲਸ ਹੀ ਹੋਵੇ ਕਿਉਂਕਿ ਇੱਕ ਦਿਨ ਵੀ ਸਾਡੇ ਡਾਇਗਨੋਸਟਿਕ ਸੈਂਟਰਸ ਜਾਂ ਹਸਪੀਟਲ ਬਿਨਾ ਦੇਖ ਰੇ ਦੇ ਨਹੀਂ ਚੱਲ ਸਕਦੇ ਤੇ ਉਹਦੇ ਉੱਤੇ ਸਾਡੇ ਆਲਰੇਡੀ ਜਿਹੜੇ ਐਗਜ਼ਿਸਟਿੰਗ ਮੈਂਬਰ ਸਾਹਿਬਾਨ ਹੈਗੇ ਸੀ ਉਹ ਕੰਮ ਕਰ ਰਹੇ ਹੈ ਮਗਰ ਜਿਹੜੀ ਚੇਂजेस ਆਣੀ ਹੈ ਕਿਉਂਕਿ ਬਹੁਤ ਵੱਡਾ ਇਜ਼ਾਫਾ ਹੋਇਆ ਜਿੱਥੇ ਅਸੀਂ 30 ਮੈਂਬਰਾਂ ਤੋਂ ਟੀਮ ਸ਼ੁਰੂ ਕੀਤੀ ਸੀ ਅੱਜ 38 ਮੈਂਬਰ ਇੱਕ ਤਰਫ ਹੋ ਗਏ ਨੇ ਸਾਰਿਆਂ ਨੂੰ ਉਹਨਾਂ ਦਾ ਬੰਦਾ ਹੱਕ ਬਣੇ ਮਿਲੇ ਉਹਨਾਂ ਨੂੰ ਅਸੀਂ ਵੱਖ-ਵੱਖ ਜ਼ਿੰਮੇਵਾਰੀਆਂ ਦੇ ਸਕੀਏ ਅਦੇ ਉੱਤੇ ਪ੍ਰੋਪਰ ਤਰੀਕੇ ਦੇ ਨਾਲ ਸੀ ਲਿਸਟ ਬਣਾ ਰਹੇ ਆ ਕਿਦੀ ਕੀ ਪਰਫਾਰਮੈਂਸਿਸ ਹੋਣ ਚਾਹੀਦੀਆਂ ਨੇ ਕੀ ਉਹਦਾ ਅਗਰ ਕਿਸੇ ਨੇ ਪਿਛਲੇ ਸਮੇਂ ਦੇ ਵਿੱਚ ਉਹਦੀ ਪਰਫਾਰਮੈਂਸ ਘਟ ਰਹੀ ਹੈ ਤੇ ਉਹਨੂੰ ਨਾਲ ਕਿਹੜੀ ਜਗ੍ਹਾ ਦੂਜੀ ਦੇ ਕੇ ਉਹਨੂੰ ਹਟਾਇਆ ਜਾਏ ਉਹ ਤੋਂ ਇਹ ਸਾਰਿਆਂ ਦਾ ਮੰਤਨ ਕਰਨ ਤੋਂ ਬਾਅਦ ਸਾਰਿਆਂ ਦਾ ਮਾਨ ਸਤਕਾਰ ਰੱਖਾਂਗੇ ਤਾਂ ਕਿ ਅਗਿਆਨੇ ਵੀ ਆਪਣੇ ਇਲਾਕਿਆਂ ਦੇ ਵਿੱਚ ਜੋ ਸੇਵਾਵਾਂ ਨਿਭਾ ਰਹੇ ਨੇ ਉਹਦੇ ਬਾਰੇ ਲੋਕਾਂ ਨੂੰ ਵੀ ਦੱਸ ਸਕਣ ਕਿਉਂਕਿ ਅਗਲਾ ਜਿਹੜਾ ਸਮਾਂ ਹੈ ਉਹ ਜਿੱਥੇ ਜਿੱਥੇ ਅਸੀਂ ਸੇਵਾ ਕਰਨੀ ਹੈ ਲੋਕਾਂ ਦੇ ਵਿੱਚ ਉਹ ਉਹਦਾ ਪ੍ਰਚਾਰ ਪ੍ਰਸਾਰ ਵੀ ਉਸੇ ਤਰੀਕੇ ਦੇ ਨਾਲ ਹੋਏ ਤਾਂ ਕਿ ਦੁਨੀਆ ਦੇ ਵਿੱਚ ਇੱਕ ਮੈਸੇਜ ਦੇ ਸਕੀਏ ਕਿ ਦਿੱਲੀ ਕਮੇਟੀ ਜਿਸ ਤਰੀਕੇ ਦੇ ਨਾਲ ਇਕਮੁੱਠ ਹੋ ਕੇ ਚੋਣਾ ਲੜਦੀ ਹੈ ਇਹ ਕਮੇਟੀ ਉਸੇ ਤਰੀਕੇ ਦੇ ਨਾਲ ਇੱਕ ਵਟੋਕ ਕੇ ਗੁਰੂ ਘਰ ਦੀਆਂ ਸੇਵਾ ਵੀ ਕਰ ਰਹੀ ਹੈ। ਉਹ ਕਦੋਂ ਤੱਕ ਮਨਾ ਜਾਏਗੀ? ਕਦੋਂ ਤੱਕ ਦੇਖੋ ਹਫਤੇ 10 ਦਿਨ ਦੇ ਵਿੱਚ ਵਿੱਚ ਇਹਨੂੰ ਸਾਰੇ ਨੂੰ ਕਰ ਲਾਂਗੇ। ਰੋਜ਼-ਰੋਜ਼ ਦੋ-ਦੋ ਚਾਰ-ਚਾਰ ਇੰਸਟੀਚੂਟਸ ਦਾ ਫਾਈਨਲਾਈਜ਼ ਕਰਕੇ ਬਹੁਤ ਜਲਦੀ ਕੀਤਾ ਜਾਏਗਾ ਕਿਉਂਕਿ ਹਲੇ ਅੱਜ ਮੈਂ ਸਮਝਦਾ ਕਿ ਪਹਿਲਾ ਦਿਨ ਹੈ ਕਿ ਜਿਸ ਦਿਨ ਤੋਂ ਚੋਣ ਹੋਇਆ ਹੈ, ਪ੍ਰੋਪਰ ਤਰੀਕੇ ਨਾਲ ਅਸੀਂ ਅੱਜ ਦਫ਼ਤਰ ਵਿੱਚ ਬੈਠੇ ਹਾਂ, ਬੰਨਾ ਲੋਕਾਂ ਦਾ ਆਵਾਜ਼ ਜਵੀ ਚੱਲੀ ਹੈ। ਔਰ ਜਿਹੜੇ ਸਾਡੇ ਰੂਟੀਨ ਵਰਕਸ ਪਹਿਲੇ ਚੱਲ ਰਹੇ ਸੀ, ਅਸੀਂ ਉਹਦੇ ਉੱਤੇ ਜ਼ਿਆਦਾ ਤਵੱਜੂ ਦਿੱਤੀ ਹੈ। ਮੈਨੂੰ ਪੂਰੀ ਉਮੀਦ ਹੈ कि ਅਸੀਂ ਜਲਦੀ ਹਫ਼ਤੇ ਦੇ ਵਿੱਚ ਵਿੱਚ ਸਾਰਾ ਕੁਝ ਕੰਪਲੀਟ